ਇਹ ਮਾਮਲਾ ਉਸ ਵਿਅਕਤੀ ਦੇ ਨਾਲ ਜੁੜਿਆ ਹੋਇਆ ਜਿਸ ਨੂੰ ਪਹਿਲਾਂ ਤਾਂ ਆਪਣੇ ਘਰ ਦੇ ਵਿੱਚ ਬੁਲਾਇਆ ਜਾਂਦਾ, ਜਾਣੀ ਕਿ ਇੱਕ ਜਿਸਮ ਦਾ ਧੰਦਾ ਕਰਨ ਵਾਲੀ ਔਰਤ ਪਹਿਲਾਂ ਇੱਕ ਵਿਅਕਤੀ ਨੂੰ ਆਪਣੇ ਘਰ ਦੇ ਵਿੱਚ ਬੁਲਾਉਂਦੀ ਹੈ, ਬਾਅਦ ਵਿੱਚ ਉਸ ਨੂੰ ਅਗਵਾ ਕਰਕੇ ਉਸ ਦੇ ਪਰਿਵਾਰ ਤੋਂ ਪੈਸਿਆਂ ਦੀ ਮੰਗ ਕਰਦੀ ਹੈ। ਤੁਹਾਨੂੰ ਦੱਸ ਦਈਏ ਕਿ ਦੇਹ ਵਪਾਰ ਦਾ ਧੰਦਾ ਕਰਨ ਵਾਲੇ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਹਮੇਸ਼ਾ ਹੀ ਪੁਲਿਸ ਛਾਪੇਮਾਰੀ ਕਰਕੇ ਫੜਦੀ ਰਹਿੰਦੀ ਆ, ਪਰ ਫਿਰ ਵੀ ਬਹੁਤ ਸਾਰੇ ਲੋਕ ਇਹ ਸਭ ਦੇਖ ਕੇ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਇੱਥੇ ਦੇਹ ਵਪਾਰ ਦਾ ਧੰਦਾ ਕਰਨ ਵਾਲੀ ਇੱਕ ਔਰਤ ਇੱਕ ਵਿਅਕਤੀ ਨੂੰ ਘਰ ਦੇ ਵਿੱਚ ਬੁਲਾ ਕੇ ਉਸ ਨੂੰ ਬੰਧਕ ਬਣਾ ਲੈਂਦੀ ਆ, ਬਾਅਦ ਵਿੱਚ ਉਸ ਦੀ ਪਤਨੀ ਤੋਂ ਪੈਸਿਆਂ ਦੀ ਮੰਗ ਕਰਦੀ ਆ। ਪੈਸੇ ਨਾ ਦੇਣ ਤੇ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਜਾਂਦੀ ਆ। ਪੂਰਾ ਮਾਮਲਾ ਤੁਹਾਨੂੰ ਦੱਸਦੇ ਹਾਂ, ਇਹ ਵਿਅਕਤੀ ਨੂੰ ਅਗਵਾ ਕਰ ਲਿਆ ਜਾਂਦਾ, ਉਸ ਦੇ ਬਾਅਦ ਵਿੱਚ ਪਰਿਵਾਰ ਤੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਆ। ਦੱਸਦੇ ਕਿ ਇਸ ਮਾਮਲੇ ਨੂੰ ਲੈ ਕੇ ਫਿਲੌਰ ਦੇ ਗੱਲ ਕਰ ਲਈ ਸੰਜੀਵ ਕੁਮਾਰ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਤਾਈ ਜੂਨ ਨੂੰ ਕਮਲਜੀਤ ਕੌਰ ਪਤਨੀ ਤੇਜਾ ਸਿੰਘ ਵਾਸੀ ਚਾਹੜ ਥਾਣਾ ਲਾਡੋਵਾਲ ਜ਼ਿਲ੍ਹਾ ਲੁਧਿਆਣਾ ਨੇ ਇੱਕ ਸੌ ਬਾਰਾਂ ਤੇ ਕਾਲ ਕਰਕੇ ਦੱਸਿਆ ਕਿ ਉਸਦੇ ਪਤੀ ਨੂੰ ਕੁਝ ਬੰਦਿਆਂ ਨੇ ਕਿਡਨੈਪ ਕਰ ਲਿਆ ਅਤੇ ਉਸਦੇ ਕੋਲੋਂ ਵੀਹ ਹਜ਼ਾਰ ਰੁਪਏ ਦੀ ਮੰਗ ਕੀਤੀ ਜਾ ਰਹੀ ਆ, ਜਿਸ ਤੇ ਥਾਣਾ ਫਿਲੌਰ ਦੀ ਪੁਲਿਸ ਤੇ ਹੋਰ ਕਰਮਚਾਰੀਆਂ ਨੇ ਟੈਕਨੀਕਲ ਸੈੱਲ ਦੀ ਮਦਦ ਦੇ ਨਾਲ ਤੇਜਾ ਸਿੰਘ ਦੇ ਮੋਬਾਈਲ ਨੰਬਰ ਦੀ ਲੋਕੇਸ਼ਨ ਹਾਸਲ ਕਰਕੇ ਅਗਵਾ ਕੀਤੇ ਵਿਅਕਤੀ ਨੂੰ ਅਗਵਾਕਾਰ ਮਨਦੀਪ ਸਿੰਘ ਅਤੇ ਕਮਲੇਮ ਸਿੰਘ ਤੋਂ ਕਾਬੂ ਕਰ ਲਿਆ। ਦੱਸਦੇ ਕਿ ਇੱਥੇ ਪੁਲਿਸ ਨੇ ਅਗਵਾ ਕੀਤੇ ਵਿਅਕਤੀ ਦਾ ਨੰਬਰ ਟਰੇਸ ਕਰਕੇ ਉਸ ਨੂੰ ਅਗਵਾਕਾਰਾਂ ਦੇ ਚੁੰਗਲ ਚੋਂ ਛੁਡਾ ਲਿਆ। ਉੱਥੇ ਹੀ ਪੁਲਿਸ ਅਧਿਕਾਰੀਆਂ ਨੇ ਅਗਵਾਕਾਰਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇੱਕ ਦੇਹ ਵਪਾਰ ਦਾ ਧੰਦਾ ਕਰਨ ਵਾਲੀ ਔਰਤ ਆਪਣੇ ਘਰ ਲੋਕਾਂ ਨੂੰ ਬੁਲਾਉਂਦੀ ਹੈ, ਦੇਹ ਵਪਾਰ ਦਾ ਨਾਮ ਲੈ ਕੇ ਉਸ ਤੋਂ ਬਾਅਦ ਵਿੱਚ ਉੱਥੇ ਵਿਅਕਤੀ ਨੂੰ ਬੁਲਾ ਕੇ ਅਗਵਾ ਕਰ ਲਿਆ ਜਾਂਦਾ ਤੇ ਬਾਅਦ ਵਿੱਚ ਪਰਿਵਾਰ ਤੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ। ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਪੁਲਿਸ ਅਧਿਕਾਰੀਆਂ ਨੇ ਉਸ ਵਿਅਕਤੀ ਨੂੰ ਜਾਣੀ ਕਿ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਲੋਕਾਂ ਦੇ ਵੱਲੋਂ ਅਗਵਾ ਕਰਕੇ ਵਿਅਕਤੀ ਦੇ ਪਰਿਵਾਰ ਤੋਂ ਪੈਸੇ ਮੰਗੇ ਜਾ ਰਹੇ ਸਨ। ਦੇਹ ਵਪਾਰ ਦਾ ਧੰਦਾ ਕਰਨ ਵਾਲੇ ਲੋਕ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ, ਜਿੱਥੇ ਕਿ ਘਰ ਦੇ ਵਿੱਚ ਹੁਣ ਲੋਕਾਂ ਨੂੰ ਬੁਲਾ ਕੇ ਗਲਤ ਕੰਮ ਕੀਤਾ ਜਾਂਦਾ ਆ ਤੇ ਬਾਅਦ ਵਿੱਚ ਉਹਨਾਂ ਨੂੰ ਬੰਧਕ ਬਣਾ ਲਿਆ ਜਾਂਦਾ, ਜਾਣੀ ਕਿ ਅਗਵਾ ਕਰਕੇ ਉਹਨਾਂ ਦੇ ਪਰਿਵਾਰਾਂ ਤੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਆ। ਦੇਖਣਾ ਹੋਵੇਗਾ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਹੋਰ ਕੀ ਕਾਰਵਾਈ ਕੀਤੀ ਜਾਂਦੀ ਹੈ ਤੇ ਕਦੋਂ ਤੱਕ ਅਜਿਹੇ ਲੋਕਾਂ ਦੇ ਉੱਤੇ ਪੱਕੇ ਤੌਰ ਤੇ ਠੱਲ ਪਾਈ ਜਾਂਦੀ ਹੈ।
ਅਹ ਮਾੜੇ ਅਨਸਰਾਂ ਦੇ ਖਿਲਾਫ ਯੁੱਧ ਦੇ ਵਿੱਚ ਜ਼ਿਲ੍ਹਾ jalandhar ਦਿਹਾਤੀ ਥਾਣਾ ਫਿਲੌਰ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ jalandhar ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਜੀ ਦੀ ਹਦਾਇਤਾਂ ਮੁਤਾਬਕ ਕੱਲ ਮਿਤੀ ਸਤਾਈ ਛੇ ਪੱਚੀ ਨੂੰ ਸ਼ਾਮ ਦੇ ਵਕਤ ਇੱਕ ਲੇਡੀ ਕਮਲਜੀਤ ਕੌਰ ਵਾਈਫ ਆਫ ਤੇਜਾ ਸਿੰਘ, ਜਿਸ ਨੇ ਕਿ ਜੋ ਕਿ ਲਾਡੋਵਾਲ ਦੇ ਰਹਿਣ ਵਾਲੇ ਹੈ, ਜਿਨ੍ਹਾਂ ਨੇ ਕਿ ਇੱਕ ਸੌ ਬਾਰਾਂ ਜੋ ਕਿ ਇੱਕ ਐਮਰਜੈਂਸੀ ਹੈਲਪਲਾਈਨ ਹੈ ਉਸ ਤੇ ਸੰਪਰਕ ਕਰਕੇ ਪੁਲਿਸ ਨਾਲ ਰਾਬਤਾ ਕਾਇਮ ਕੀਤਾ ਕਿ ਉਸ ਦੇ ਘਰ ਵਾਲੇ ਤੇਜਾ ਸਿੰਘ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਤੇ ਉਸ ਪਾਸੋਂ ਵੀਹ ਹਜ਼ਾਰ ਦੀ ਫਿਰੌਤੀ ਦੀ ਮੰਗ ਕੀਤੀ।
ਇਸ ਕੜੀ ਦੇ ਵਿੱਚ ਜਦ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਪਰ ਚੀਜ਼ ਨੂੰ ਪੜਤਾਲ ਦੇ ਰਾਹੀਂ ਵੈਰੀਫਾਈ ਕੀਤਾ ਤੇ ਮ- ਮੋਬਾਈਲ ਲੋਕੇਸ਼ਨਾਂ ਰਾਹੀਂ ਅਸੀਂ ਟਰੈਕ ਕੀਤਾ, ਸਾਨੂੰ ਤੇਜਾ ਸਿੰਘ ਜੋ ਕਿ ਝੰਡੀਵੀਰ ਤੋਂ ਬਰਾਮਦ ਹੋਇਆ ਅਤੇ ਸਾਨੂੰ ਦੋ ਦੋਸ਼ੀ ਕਮਲੇਸ਼ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਤਈਂ ਅਤੇ ਮਨਦੀਪ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਜਗਤਪੁਰਾ ਪੰਜ ਟੇਰਾ ਮੌਕੇ ਤੋਂ ਗ੍ਰਿਫਤਾਰ ਹੋਏ ਅਤੇ ਇੱਕ ਦੋਸ਼ੀ ਨਰਿੰਦਰ ਕੁਮਾਰ ਜੋ ਮੌਕੇ ਦਾ ਫਾਇਦਾ ਉਠਾ ਕੇ ਉੱਥੋਂ ਭੱਜ ਗਿਆ ਅਤੇ ਇੱਕ ਹੋਰ ਦੋਸ਼ੀ ਕਿਰਨਜੀਤ ਕੌਰ ਵਾਈਫ ਆਫ ਮੰਗਾ ਵਾਸੀ ਜਗਤਪੁਰਾ ਪੰਜ ਟੇਰਾ, ਇਹ ਮੌਕੇ ਤੋਂ ਫਰਾਰ ਹੋਣ 'ਚ ਕਾਮਯਾਬ। ਸਾਰੀ ਪੜਤਾਲ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ, ਕਿਰਨਜੀਤ ਕੌਰ ਜੋ ਕਿ ਤੇਜਾ ਸਿੰਘ ਨੂੰ ਫੋਨ ਤੇ ਬਹਿਲਾ ਫੁਸਲਾ ਕੇ ਆਪਣੇ ਪਾਸ ਉਸਨੇ ਘਰੇ ਬੁਲਾ ਲਿਆ ਸੀ ਅਤੇ ਉਸ ਦੇ ਨਾਲ ਅਹ, ਜੋ ਵੀ ਅਹ, ਇੱਕ ਗਲਤ ਸਿਸਟਮ ਦੇ ਵਿੱਚ ਸੀ ਤੇ ਜਿਸ ਨੂੰ ਕਿ ਕਮਲੇਸ਼ ਸਿੰਘ ਆਪਣੇ ਸਾਥੀਆਂ ਦੇ ਨਾਲ ਮੋਬਾਈਲ ਦੀ ਰਿਕਾਰਡਿੰਗ ਬਣਾਉਂਦੇ ਹੋਏ ਬਲੈਕਮੇਲ ਕੀਤਾ ਅਤੇ ਉਸ ਨਾਲ ਕੁੱਟਮਾਰ ਕੀਤੀ ਅਤੇ ਖਿਡੌਣਾ ਪਿਸਤੌਲ ਦੇ ਨਾਲ ਉਸ ਨੂੰ ਦਬਾਅ ਪਵਾ ਕੇ ਪਹਿਲਾਂ ਆਪਣੇ ਅਕਾਊਂਟ 'ਚ ਗਿਆਰਾਂ ਸੌ ਰੁਪਏ ਪਵਾਏ ਅਤੇ ਫਿਰ ਉਸ ਦੀ ਵਾਈਫ ਨੂੰ ਫੋਨ ਕਰਾ ਕੇ ਪਹਿਲਾਂ ਪੰਜ ਲੱਖ ਦੀ ਮੰਗ ਕੀਤੀ, ਫਿਰ ਦੋ ਲੱਖ ਦੀ, ਫਿਰ ਵੀਹ ਹਜ਼ਾਰ ਚ ਇਹਨਾਂ ਸੌਦਾ ਤੈਅ ਹੋਇਆ। ਜੋ ਤੇਜਾ ਸਿੰਘ ਦੇ ਪਤਨੀ ਕਿਰ- ਅਹ ਕਿਰਨ ਕਮਲੇ ਕਮਲਜੀਤ ਕੌਰ ਨੇ ਪੁਲਿਸ ਨਾਲ ਸੰਪਰਕ ਕੀਤਾ, ਜਿਸ ਨੂੰ ਫੌਰਨ ਅਸੀਂ ਅਹ, ਕਾਰਵਾਈ ਕਰਦੇ ਅਹ, ਤੇਜਾ ਸਿੰਘ ਨੂੰ ਬਰਾਮਦ ਕੀਤਾ ਤੇ ਬਾਕੀ ਦੋਸ਼ੀਆਂ ਨੂੰ, ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਦੋ ਦੋਸ਼ੀਆਂ ਦੀ ਭਾਲ ਜਾਰੀ ਹੈ। ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ ਤੇ ਇਹ ਵੈਰੀਫਾਈ ਕਰਾਂਗੇ ਇਹਨਾਂ ਨੇ ਹੋਰ ਇਸ ਤਰੀਕੇ ਦੀ ਕਿੰਨੀਆਂ ਵਾਰਦਾਤਾਂ ਕੀਤੀਆਂ।
ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਆ?
ਨਹੀਂ, ਮੁਕੱਦਮੇ ਦਰਜ ਨਹੀਂ ਹੈ। ਸਾਨੂੰ ਇਹਨਾਂ ਤੋਂ ਬਰਾਮਦਗੀ ਹਜੇ ਤੱਕ ਦੋ ਮੋਟਰਸਾਈਕਲ, ਪੰਜ ਮੋਬਾਈਲ ਅਤੇ ਇੱਕ ਖਿਡੌਣਾ ਪਿਸਤੌਲ ਹੋ ਚੁੱਕਾ ਹੈ।